ਹਾਂ, ਦੱਸ ਕਿੱਥੇ ਜਾਣਾ ਅੱਜ? ਤੇਰੇ ਤੋਂ ਪੁੱਛ ਰਿਹਾ, ਬੋਲਦੀ ਕਿਉਂ ਨਹੀਂ?
ਮੈਨੂੰ ਤੈਨੂੰ ਕੁਝ ਨਹੀਂ ਬਤਾਉਣਾ।
ਉਹ ਬਤਾਉਣਾ ਨਹੀਂ, ਦੱਸਣਾ ਤੇ ਪੈਣਾ ਹੀ ਹੈ।
ਦੱਸਣਾ ਕੈਸੇ ਪੈਣਾ ਹੈ ਜਬ ਤੂੰ ਮੇਰੇ ਬਾਰੇ ਬਕਵਾਸ ਕਰੀ ਜਾਂਦਾ ਹੈ?
ਉਹ ਮੈਂ ਕਿਹਦੇ ਨਾਲ ਬਕਵਾਸ ਕੀਤੀ ਹੈ? ਕੀ ਹੋਇਆ ਹੈ?
ਤੂੰ ਬਤਾ, ਤੂੰ ਕਿਹਦੇ ਨਾਲ ਬਕਵਾਸ ਕੀਤੀ?
ਉਹ ਯਾਰ, ਮੈਂ ਕਿਹੜੇ, ਪਾਗਲ ਤੇ ਨਹੀਂ ਹੋ ਗਈ? ਕਿਹੜੇ ਬੰਦੇ ਨਾਲ ਮੈਂ ਗੱਲ ਕੀਤੀ, ਦੱਸ ਮੈਨੂੰ।
ਗੱਲ ਹੀ ਤੂੰ ਕੀਤੀ, ਦਿੱਕਤ ਤਾਂ ਇਹ ਹੀ ਹੈਗੀ, ਗੱਲ ਕੀਤੀ।
ਕਿਹਦੇ ਨਾਲ ਗੱਲ ਕੀਤੀ?
ਗਰਲ ਦੇ ਨਾਲ ਗੱਲ ਕੀਤੀ।
ਗਲਤ, ਅੱਛਾ, ਕੁੜੀ ਦੇ ਨਾਲ? ਕਿਹੜੀ ਕੁੜੀ ਨਾਲ?
ਹੱਸੀ ਜਾਂਦਾ, ਹੱਸੀ ਜਾਂਦਾ, ਬਕਵਾਸ ਕਰਕੇ ਹੱਸੀ ਜਾਂਦਾ।
ਉਹ ਮੈਂ ਨਹੀਂ ਬਕਵਾਸ ਕੀਤੀ। ਮੈਨੂੰ ਦੱਸ, ਕੁੜੀ ਦਾ ਨੰਬਰ ਹੈ, ਮੈਂ ਫੋਨ ਕਰਾਂ?
ਨੰਬਰ ਤਾਂ ਨਹੀਂ ਹੈਗਾ।
ਨਾਮ ਪਤਾ ਹੈ ਤੈਨੂੰ? ਪਤਾ ਹੀ ਕੁਝ ਨਹੀਂ ਹੈ, ਐਵੇਂ ਬੋਲੀ ਜਾ ਰਹੀ। ਮੈਨੂੰ ਨਾਮ ਪਤਾ ਹੈ ਜਾਂ
ਮੈਂ ਵੇਖਾ ਤੁਹਾਨੂੰ, ਦੇਖਾ ਤੂੰ ਮੇਰੀ ਛੋਟੀ ਅੱਖਾਂ ਵਿੱਚ ਮਜ਼ਾਕ ਉਡਾ ਰਿਹਾ।
ਛੋਟੀ ਅੱਖਾਂ ਦਾ ਮਜ਼ਾਕ ਮੈਂ?
ਮੇਰੇ ਪੇਟ ਵਿੱਚ।
ਕੀ ਪੇਟ ਵਿੱਚ? ਕੁਝ ਨਹੀਂ, ਤੂੰ ਸੋਹਣੀ ਸੁਨੱਖੀ ਕੁੜੀ ਹੈ ਯਾਰ। ਮੈਂ ਕਿਹਨੂੰ ਬੋਲਿਆ ਯਾਰ? ਮੈਨੂੰ ਨਾਮ ਪਤਾ, ਐਡਰੈਸ ਕੁਝ ਪਤਾ ਕੁੜੀ ਦਾ ਤਾਂ ਦੱਸ ਮੈਨੂੰ।
ਸਪਨਾ।
ਸਪਨਾ ਕਿਹੜੀ ਕੁੜੀ ਹੈ? ਕਿੱਥੇ ਰਹਿੰਦੀ ਹੈ?
ਸੁਪਨੇ ਵਿੱਚ ਮੈਨੇ ਤੁਹਾਨੂੰ ਮੇਰੇ ਬਾਰੇ ਬਕਵਾਸ ਕਰੀ ਜਾਂਦਾ ਵੇਖਾ।
ਤੂੰ ਸੁਪਨੇ ਵਿੱਚ ਦੇਖਿਆ ਸੀਗਾ? ਔਰ ਤੇਰਾ ਦਿਮਾਗ ਤਾਂ ਨਹੀਂ ਖਰਾਬ, ਸੁਪਨੇ ਵਿੱਚ ਵੀ ਲੜਦੀ ਰਹਿੰਦੀ। ਤੂੰ ਪਾਗਲ ਹੈ।